ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੱਝਾਂ ਨਹੀਂ, ਗਾਵਾਂ ਨਹੀਂ ਦਿਖਾਉਣੀਆਂ, ਟਰੈਕਟਰ ਦਿਖਾਉਣੇ ਆ ਜਿਹੜੇ ਵਪਾਰ ਦੇ ਕੰਮ ਦੇ ਵਿੱਚ ਵਿਕਰੀ ਲਈ ਹਾਜ਼ਰ ਆ। ਜੌਂਡੀਅਰ ਐਡ ਆ ਇਹਦੇ ਵਿੱਚ ਤੇ ਜ਼ਿਆਦਾਤਰ ਹੈਗਾ ਸੋਨਾਲੀਕਾ ਤੇ ਇੱਕ ਹੈਗਾ ਨਾਲ ਅਰਜਨ। ਕੱਲੇ ਕੱਲੇ ਟਰੈਕਟਰ ਬਾਰੇ ਤੁਹਾਨੂੰ ਜਾਣਕਾਰੀ ਵੀਰ ਤੋਂ ਲੈ ਕੇ ਦਿੰਦੇ ਆ, ਕਿਹੜਾ ਮਾਡਲ ਆ ਤੇ ਕੀ ਇਹਨਾਂ ਦੀ ਕੰਡੀਸ਼ਨ ਆ ਤੇ ਕਿਸ ਤਰ੍ਹਾਂ ਦਾ ਬਾਈਆਂ ਦਾ ਕੰਮ ਆ, ਕਿੰਨੇ ਕੁ ਮਾਡਲ ਦੇ ਤੇ ਕਿਹੜਾ ਟਰੈਕਟਰ ਮਿਲ ਸਕਦਾ। ਸੋ ਦੇਖੋ, ਜਮਾ ਇੱਕੋ ਘਰੋਂ, ਕੋਈ ਇਹ ਨਹੀਂ ਗੱਲ ਵੀ ਚਾਰ ਪੰਜ ਘਰਾਂ ਦੇ ਇਕੱਠੇ ਕਰੇ ਵਿਆ। ਹਰ ਵਕਤ ਵੀਰਾਂ ਦੇ ਘਰੇ ਮੰਡੀ ਲੱਗੀ ਰਹਿੰਦੀ, ਜਦ ਮਰਜ਼ੀ ਵਿਜ਼ਿਟ ਕਰੋ, ਪੰਜ ਸੱਤ ਟਰੈਕਟਰ ਹਰ ਵਕਤ ਹਾਜ਼ਰ ਹੁੰਦੇ ਆ। ਬਾਕੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਂਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਜਰਨੈਲ ਸਿੰਘ ਆ ਜੀ, ਪਿੰਡ ਦੀਪਗੜ੍ਹ, ਡਿਸਟ੍ਰਿਕਟ ਬਰਨਾਲਾ।
ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਅੱਜ ਦੀ ਵੀਡੀਓ ਆਪਣੇ ਪਿੰਡੋਂ ਕਵਰ ਕਰਦਾ ਪਿਆ। ਤੇ ਬਾਈ ਜੀ, ਕੰਟੈਕਟ ਨੰਬਰ ਕਿੰਨਾ ਜੀ ਆਪਣਾ?
ਚੁਰਾਨਵੇਂ ਇੱਕ ਛਿਹੱਤਰ ਉੱਨੀ ਤਿੰਨ ਚੌਂਹਠ।
ਚੁਰਾਨਵੇਂ ਇੱਕ ਸੌ ਛਿਹੱਤਰ ਉੱਨੀ ਤਿੰਨ ਸੌ ਚੌਂਹਠ।
ਉੱਨੀ ਤਿੰਨ ਚੌਂਹਠ। ਹਾਂਜੀ ਹਾਂਜੀ।
ਆਪਣਾ ਵਪਾਰ ਦਾ ਕੰਮ ਆ ਜੀ? ਠੀਕ ਆ। ਰੂਟੀਨ ਦੇ ਵਿੱਚ ਅੱਜ ਆਪਾਂ ਦੇਖਦੇ ਪਏ ਲਗਭਗ ਆਪਣੇ ਕੋਲ ਸੱਤ ਟਰੈਕਟਰ ਮੌਕੇ ਤੇ ਜਮਾ ਹਾਜ਼ਰ ਖੜੇ ਆ ਤੇ ਜਦੋਂ ਮਰਜ਼ੀ ਕੋਈ ਵੀਰ ਆਵੇ, ਕਹਿੰਦਾ ਆਪਾਂ ਪੰਜ ਸੱਤ ਟਰੈਕਟਰ ਤਾਂ ਹੁੰਦੇ ਹੀ ਆ।
ਹਾਂਜੀ। ਹਾਂਜੀ, ਇੰਨੇ ਟਰੈਕਟਰ ਹੋਣਗੇ। ਹਾਂਜੀ
ਠੀਕ ਹੈ, ਜੇਕਰ ਕੋਈ ਵੀਰ ਕਹੇ ਵਿੱਚ ਮੈਂ ਕਟਾਉਣਾ ਜਾਂ ਉੱਚਾ ਮਾਡਲ ਲੈਣਾ, ਨੀਵਾਂ ਮਾਡਲ ਵਿੱਚ ਦੇਣਾ, ਉਹ ਵੀ ਹੋ ਜਾਂਦਾ।
ਹਾਂਜੀ, ਉਹ ਵੀ। ਹਾਂਜੀ ਹਾਂ, ਉਹ ਵੀ
ਤੇ ਗੱਲ ਕਰੀਏ ਲੋਨ ਵਗੈਰਾ ਦੀ?
ਲੋਨ ਵੀ ਕਰਵਾ ਕੇ ਦੇਵਾਂਗੇ।
ਠੀਕ ਆ, ਅਗਲੇ ਦਾ ਸਿਬਲ ਸਕੋਰ ਸਹੀ ਚਾਹੀਦਾ ਤੇ ਲੋਨ ਜਿਹੜੀ ਬੈਂਕ ਦਾ ਕਹੂਗਾ ਉਹਦਾ ਆਪਾਂ ਕਰਵਾ ਕੇ ਦੇ ਦਾਂਗੇ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ, ਹਫ਼ਤੇ ਦੇ ਵਿੱਚ ਵਿੱਚ ਲੋਨ ਹੋਊਗਾ।
ਠੀਕ ਹੈ, ਠੀਕ ਹੈ, ਹਫ਼ਤੇ ਦੇ ਅੰਦਰ ਅੰਦਰ ਲੋਨ ਕਰਵਾ ਦਾਂਗੇ।
ਹਾਂਜੀ।
ਬੰਦਾ ਆ ਜੇ ਟਰੈਕਟਰ ਤੇ ਜਿਹੜੀ ਗੱਲ ਦੀ ਆਪਾਂ ਕਹਿੰਦੇ ਵੀ ਇੰਜਨ ਗੇਅਰ ਜੋ ਚੀਜ਼ਾਂ ਕਹਾਂਗੇ, ਠੀਕ ਹੈ, ਠੀਕ ਹੈ,
ਉਹ ਆਪਣੀ ਗਾਰੰਟੀ ਹੋਊ ਜੀ, ਕੋਈ ਵਾਹ ਕੇ ਲਿਜਾ ਸਕਦਾ। ਜਿਹੜਾ ਵੀ ਟਰੈਕਟਰ ਹੋਊ, ਇੰਜਨ ਗੇਅਰ ਦਾ ਆਪਦਾ ਵਾਹ ਕੇ ਚੈੱਕ ਕਰ ਸਕਦਾ ਬਾਈ।
ਠੀਕ ਹੈ। ਖਾਲੀ ਵਾਹਣ ਦਾ ਗਹਿਰਾ ਹੁੰਦਾ, ਹਲ ਪਾਲੇ ਵਾਹ ਕੇ ਚੈੱਕ ਕਰ ਲੇ ਬੰਦਾ।
ਹਾਂਜੀ ਹਾਂਜੀ, ਫੇਰ ਸੌਦਾ ਕਰਿਆ ਕੋਈ।
ਠੀਕ ਹੈ, ਕਿਹ ਕੁ ਸਾਲਾਂ ਦਾ ਕੰਮ ਆਪਣਾ ਟਰੈਕਟਰ ਦਾ?
ਕੰਮ ਤਾਂ ਸਤਾਨਵੇਂ ਤੋਂ ਸ਼ੁਰੂ ਹੋਇਆ ਬਾਈ ਆਪਣਾ।
ਠੀਕ ਹੈ, ਸਤਾਨਵੇਂ ਤੋਂ।
ਹਾਂਜੀ
ਤੇ ਕਹਿੰਦਾ ਵਾ ਦੂਜੀ ਪੀੜ੍ਹੀ ਤੁਸੀਂ ਇਸ ਕੰਮ ਦੇ ਵਿੱਚ ਆ ਗਏ ਜਮਾ।
ਹਾਂਜੀ।
ਠੀਕ ਹੈ, ਰੂਟੀਨ ਦੇ ਵਿੱਚ ਜ਼ਿਆਦਾ ਮਾਰਕੀਟ ਵੀ ਹੁਣ ਕਿਵੇਂ ਚੱਲਦਾ ਕੰਮ, ਸੋਨਾਲੀਕਾ, ਅਰਜਨ, ਜੌਂਡੀਅਰ?
ਸਾਰੇ ਟਰੈਕਟਰ ਸਾਰੇ ਹੁੰਦੇ, ਜ਼ਿਆਦਾ ਸੋਨਾਲੀਕਾ ਆਪਣੇ ਕੋਲ ਜ਼ਿਆਦਾ।
ਠੀਕ ਹੈ, ਜਿਵੇਂ ਹੁਣ ਕੋਈ ਵੀਰ ਕੋਈ ਜਿਵੇਂ ਹੁਣ ਸਾਈਲੇਜ ਵਗੈਰਾ ਪਾਉਣਾ ਕਿਸੇ ਨੇ, ਹਨਾ, ਵੀ ਮਸ਼ੀਨ ਤੇ ਲਾਉਣਾ ਵਗੈਰਾ ਟਰੈਕਟਰ ਵੀ ਸਾਨੂੰ, ਜੇ ਕੋਈ ਵੀਰ ਕਹਦੇ ਫੋਰ ਬਾਈ ਫੋਰ ਚਾਹੀਦਾ, ਉਹ ਆਪਣੀ।
ਹਾਂਜੀ ਹਾਂਜੀ, ਕੋਈ ਟਰੈਕਟਰ ਜੌਂਡੀਅਰ ਫੋਰ ਬਾਈ ਫੋਰ ਵੀ ਆ ਜਾਂਦਾ ਜੀ, ਉਹ ਥੋੜ੍ਹਾ ਘੱਟ ਆਉਂਦੇ ਆਪਣੇ ਕੋਲ।
ਠੀਕ ਹੈ,
ਅਤੇ ਜ਼ਿਆਦਾ ਟਰੈਕਟਰ ਸੋਨਾਲੀਕਾ, ਸਵਰਾਜ, ਅਰਜਨ, ਜੌਂਡੀਅਰ ਇਹ ਜ਼ਿਆਦਾ ਤਾਂ।
ਠੀਕ ਹੈ। ਜੇਕਰ ਕੋਈ ਵੀਰ ਆਰਡਰ ਤੇ ਕਰੇ ਆਪਾਂ ਨੂੰ ਵੀ ਆਹ ਟਰੈਕਟਰ ਚਾਹੀਦਾ, ਆਪਾਂ ਲਿਆ ਦਾਂਗੇ ਉਹ।
ਹਾਂਜੀ ਹਾਂਜੀ, ਹਾਜ਼ਰ ਹੋ।
ਠੀਕ ਹੈ, ਜਿਵੇਂ ਸਾਹਮਣੇ ਸਕਰੀਨ ਤੇ ਪਹਿਲੇ ਨੰਬਰ ਤੇ ਆਪਾਂ ਹਰ ਮੈਦਾਨ ਫਤਿਹ ਅਰਜਨ ਦੇਖੀ ਜਾਂਦੇ ਆ, ਛੇ ਸੌ ਪੰਜ ਡੀ ਆਈ।
ਹਾਂਜੀ।
ਇਹ ਕਿਹੜਾ ਮਾਡਲ ਆ ਬਾਈ ਜੀ?
ਇਹ ਨੌ ਮਾਡਲ ਹੈ।
ਅੱਛਾ, ਦੋ ਹਜ਼ਾਰ ਨੌ ਮਾਡਲ। ਤੇ ਟਾਇਰਾਂ ਦੀ ਕੰਡੀਸ਼ਨ ਕਿੰਨੇ ਕੁ ਦੀ ਜੀ?
ਟਾਇਰ ਇਹਦੇ ਨਵਿਆਂ ਵਰਗੇ ਜੀ, ਮੰਨ ਲਓ ਪਚਾਨਵੇਂ ਪੈਸੇ ਟਾਇਰ ਹੈ ਸਾਰਾ ਇਹ, ਟੋਟਲ ਓਰੀਜਨਲ।
ਠੀਕ ਹੈ, ਨੱਬੇ ਤੋਂ ਪਲੱਸ ਟਾਇਰ ਹੈ ਇਹਦੇ। ਠੀਕ ਹੈ, ਇੰਜਨ ਗੇਅਰ ਦਾ ਬਿਲਕੁਲ ਓਕੇ ਆ।
ਇੰਜਨ ਗੇਅਰ ਦਾ ਓਕੇ ਜੀ, ਵਾਹ ਕੇ ਚੈੱਕ ਕਰ ਸਕਦੇ।
ਤੇ ਨੰਬਰ ਪੀ ਵੀ ਆ।
ਹਾਂਜੀ, ਪੰਜਾਬ ਨੰਬਰ, ਸਾਰੇ ਪੰਜਾਬ ਨੰਬਰ ਟਰੈਕਟਰ ਹੋਣਗੇ।
ਠੀਕ ਹੈ, ਠੀਕ ਹੈ, ਕਾਪੀ ਵਗੈਰਾ ਏ ਟੂ ਜ਼ੈਡ ਜਮਾ।
ਹਾਂਜੀ, ਉਹ ਆਪਣੀ ਜ਼ਿੰਮੇਵਾਰੀ ਹੋਊ, ਬੰਦੇ ਦੇ ਨਾਮ ਹੋਣ ਤੱਕ ਆਪਣੀ ਜ਼ਿੰਮੇਵਾਰੀ ਹੋਊ ਟਰੈਕਟਰ।
ਜੇਕਰ ਕਿਸੇ ਟਰੈਕਟਰ ਦੇ, ਠੀਕ ਹੈ, ਟਰੈਕਟਰ ਬੰਦੇ ਨਾਂ ਕਰਵਾ ਕੇ ਦੇਵਾਂਗੇ ਜਮਾ।
ਹਾਂਜੀ ਹਾਂ।
ਠੀਕ ਹੈ, ਸੋ ਵੀਰੋ ਕੰਡੀਸ਼ਨ ਵਗੈਰਾ ਦੇਖੋ। ਇਹ ਆਪਣਾ ਸੋਲਾਂ ਦੇ ਟਾਇਰਾਂ ਦੇ ਵਿੱਚ ਅਰਜਨ ਆ ਗਿਆ। ਇਹ ਆ ਗਿਆ ਸੈਂਟਰ ਗੇਅਰ, ਹਨਾ, ਸੈਂਟਰ ਗੇਅਰ ਦੇ ਵਿੱਚ ਆ। ਸੋ ਪਾਵਰ ਸਟੀਅਰਿੰਗ, ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਆ, ਜਮਾ ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਆ। ਬੈਕ ਸਾਈਡ ਤੋਂ ਇਹਦੀ ਹੁੱਕ ਵਗੈਰਾ ਆਪਾਂ ਦਿਖਾ ਦਿੰਦੇ ਆ। ਸੋ ਕੰਡੀਸ਼ਨ ਦੇਖੋ ਟਰੈਕਟਰ ਦੀ ਜਮਾ। ਤੇ ਅੰਦਾਜ਼ਾ ਮੈਕਸਿਮਮ ਆਪਾਂ ਰੇਂਜ ਦੀ ਗੱਲ ਕਰੀਏ, ਰੇਂਜ ਕਿੱਥੇ ਕੁ ਜਾਜੂ ਇਹਨਾਂ ਦੀ ਜੀ?
ਇਹ ਤਿੰਨ ਲੱਖ ਪੱਚੀ ਹਜ਼ਾਰ ਦਾ ਦੇ ਦਾਂਗੇ।
ਅੱਛਾ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ, ਤੇ ਬਾਕੀ ਮੌਕੇ ਤੇ ਨੈਗੋਸ਼ੀਏਬਲ ਹੋ ਜਾਊਗਾ, ਹਨਾ?
ਹਾਂਜੀ। ਹਾਂ, ਥੋੜਾ ਬਹੁਤ ਹੋ ਜੂ, ਬਾਹਲਾ ਨਹੀਂ।
ਜੀ। ਅੱਗੇ ਬਾਈ ਜੀ ਦੋ ਨੰਬਰ ਤੇ ਗੱਲ ਕਰੀਏ, ਸੋਨਾਲੀਕਾ ਖੜਾ, ਇਹ ਖੜਾ ਬਾਈ ਜੀ ਸੱਤ ਸੌ ਪੰਜਾਹ, ਤੇ ਇਹ ਕਿਹੜਾ ਮਾਡਲ ਆ ਜੀ?
ਇਹ ਪੰਦਰਾਂ ਮਾਡਲ ਹੈ।
ਇਹ ਚੌਦਾਂ ਟਾਇਰਾਂ ਵਿੱਚ ਆ ਗਿਆ।
ਹਾਂ, ਇਹਦੇ ਉੱਦਾਂ ਪੰਦਰਾਂ ਦੇ ਟਾਇਰ ਪਾਏ ਵੇ ਆ, ਮੋਡੀਫਾਈ ਹੋਇਆ ਵਾ ਮੰਨ ਲਓ ਟਾਇਰਾਂ ਤੋਂ।
ਠੀਕ ਹੈ, ਤੇ ਪਾਵਰ ਸਟੀਅਰਿੰਗ ਆ?
ਪਾਵਰ ਸਟੀਅਰਿੰਗ, ਅਠਾਈ ਸੌ ਘੰਟਾ ਚੱਲਿਆ।
ਠੀਕ ਹੈ, ਅਠਾਈ ਸੌ ਘੰਟਾ। ਮਾਡਲ ਕਿਹੜੀ ਗੱਲ ਕਰੀਏ?
ਮਾਡਲ ਪੰਦਰਾਂ ਜੀ।
ਅੱਛਾ, ਦੋ ਹਜ਼ਾਰ ਪੰਦਰਾਂ ਮਾਡਲ, ਸੱਤ ਸੌ ਪੰਜਾਹ, ਇਹ ਆ ਗਿਆ ਟਰੈਕਟਰ।
ਸਾਰਾ ਓਰੀਜਨਲ ਹੈ ਜੀ, ਫਸਟ ਪਾਰਟੀ।
ਠੀਕ ਹੈ, ਤੇ ਚਾਰ ਸਿਲੰਡਰ ਟਰੈਕਟਰ ਹੈਗਾ, ਤੇ ਬਾਕੀ ਚੁੱਲ੍ਹਾ ਵੀ ਦੇਖੋ ਮੂਹਰੇ ਚੌੜੇ ਚੁੱਲ੍ਹੇ ਦਾ ਆ ਗਿਆ ਜਮਾ, ਡਿਸਟ੍ਰੀਬਿਊਟਰ ਵਗੈਰਾ ਤੇ ਮੀਟਰ ਵਗੈਰਾ ਦੇਖ ਸਕਦੇ ਹੋ, ਕੰਡੀਸ਼ਨ ਬਿਲਕੁਲ ਪੂਰੀ ਓਕੇ ਆ ਜਮਾ।
ਕਿਤੇ ਨਹੀਂ ਖੁੱਲਾ।
ਤੇ ਆ ਗਿਆ ਆਪਣਾ ਸਾਈਡ ਗੇਅਰ ਦੇ ਵਿੱਚ ਇਹ।
ਇਹਦੇ ਟਾਇਰ ਵੀ ਮਹਿੰਗੇ ਪਏ ਆ, ਵੱਡੇ ਮੂਹਰੇ।
ਠੀਕ ਆ, ਮੂਹਰਲੇ ਜਿਹੜੇ ਅੱਜ ਕੱਲ੍ਹ ਜ਼ਿਆਦਾ ਆਪਣੇ ਨੌਜਵਾਨ ਵੀਰ ਪਸੰਦ ਕਰਦੇ, ਉਹ ਟਰੈਕਟਰ ਦੇ ਟਾਇਰ ਇਹਦੇ ਲੱਗੇ ਹੋਏ ਆ।
ਹਾਂਜੀ।
ਤੇ ਅੱਗੇ ਫਿਰ ਸੱਤ ਸੌ ਪੰਜਾਹ ਆ ਗਿਆ ਜੀ, ਇਹ ਕਿਹੜਾ ਮਾਡਲ ਆ ਜੀ?
ਇਹ ਵੀਹ ਮਾਡਲ ਆ ਜੀ।
ਅੱਛਾ, ਇਹ ਵਾਲਾ ਆ ਗਿਆ ਦੋ ਹਜ਼ਾਰ ਵੀਹ ਮਾਡਲ, ਚੌਦਾਂ ਟਾਇਰਾਂ ਦੇ ਵਿੱਚ।
ਨਹੀਂ, ਸੋਲਾਂ ਦੇ ਵੈਸੇ ਇਹਦੇ ਟਾਇਰ, ਚੌਦਾਂ ਚ ਵੀ ਆਉਂਦੇ, ਇਹਦੇ ਸੋਲਾਂ ਦੇ ਟਾਇਰ ਆ। ਥ੍ਰੀ ਸਪੀਡ ਆ, ਚੇਂਜਰ।
ਅੱਛਾ, ਥ੍ਰੀ ਸਪੀਡ ਚੇਂਜਰ ਦੇ ਵਿੱਚ।
ਹਾਂਜੀ।
ਠੀਕ ਹੈ, ਇਹ ਮਾਡਲ ਦੱਸਿਆ ਸੀ ਕਿਹੜਾ?
ਇਹ ਮਾਡਲ ਵੀਹ ਹੈ ਜੀ।
ਅੱਛਾ, ਦੋ ਹਜ਼ਾਰ ਵੀਹ ਮਾਡਲ, ਪੂਰਾ ਮੰਨ ਕੇ ਚੱਲੋ ਵੀ ਟੌਪ ਕੰਡੀਸ਼ਨ ਹੀ ਪਿਆ ਜਮਾ, ਹਨਾ?
ਹਾਂਜੀ, ਓਰੀਜਨਲ ਆ ਸਾਰਾ। ਇਹ ਤੇਈ ਸੌ ਘੰਟਾ ਚੱਲਿਆ।
ਠੀਕ ਹੈ, ਤੇਈ ਸੌ ਘੰਟਾ।
ਹਾਂਜੀ।
ਇਹਦੇ ਡਿਸਟ੍ਰੀਬਿਊਟਰ ਵੀ ਹੈਗਾ ਨਾ?
ਇਹ full top model, double disc.
ਅੱਛਾ, ਬੈਕ ਜਿਵੇਂ ਹੁਣ ਆਉਂਦਾ ਪਿਆ।
ਹਾਂਜੀ।
ਤੇ ਇਹਦੇ ਰੇਂਜ ਕਿੱਥੇ ਕਿੱਥੇ ਰਹੂਗੀ?
ਇਹ ਪੰਜ ਪੰਤਾਲੀ ਦਾ।
ਅੱਛਾ, ਇਹ ਪੰਜ ਪੰਤਾਲੀ ਦਾ, ਵੀਹ ਮਾਡਲ।
ਹਾਂਜੀ ਹਾਂਜੀ।
ਅੱਗੇ ਨਾਲ ਫਿਰ ਸੋਨਾਲੀਕਾ ਖੜਾ ਪੰਜਾਹ ਦਾ।
ਹਾਂ, ਇਹ ਸੋਲਾਂ ਮਾਡਲ ਹੈ।
ਇਹ ਇਹ ਪਰ ਜ਼ਿਆਦਾ ਸੋਲਾਂ ਆਪਾਂ ਸੱਤ ਸੌ ਪੰਜਾਹ ਦੇ ਇਕੱਠੇ ਕਰੇ ਜੀ, ਮਾਰਕੀਟ ਜ਼ਿਆਦਾ ਇਹਨਾਂ ਦੀ।
ਜ਼ਿਆਦਾ ਚੱਲਦਾ ਜੀ ਆਪਣੇ ਸੋਨਾਲੀਕਾ, ਡੋਡੀ ਏਰੀਆ ਦਾ ਹੁੰਦਾ। ਪਹਿਲਾਂ ਤੋਂ ਸ਼ੁਰੂ ਤੋਂ ਜ਼ਿਆਦਾ ਸੋਨਾਲੀਕਾ ਹੀ ਲੈਂਦੇ ਹਾਂ, ਵੈਸੇ ਸਾਰੇ ਲੈ ਲਈਦੇ ਟਰੈਕਟਰ।
ਠੀਕ ਹੈ, ਠੀਕ ਹੈ। ਅੱਛਾ, ਇਹ ਵਾਲਾ ਵੀਰ ਕਿਹੜਾ ਮਾਡਲ ਆ ਗਿਆ?
ਇਹ ਸੋਲਾਂ ਮਾਡਲ ਆ ਗਿਆ।
ਅੱਛਾ, ਸੋਲਾਂ ਮਾਡਲ, ਚੌਦਾਂ ਟਾਇਰਾਂ ਦੇ ਵਿੱਚ।
ਹਾਂਜੀ।
ਚੌਦਾਂ ਟਾਇਰਾਂ ਵਿੱਚ ਡਿਸਟ੍ਰੀਬਿਊਟਰ ਵਗੈਰਾ ਤੇ ਜੀ।
ਹਾਂ, ਟੌਪ ਮਾਡਲ ਚ ਹੈ ਜੀ।
ਇਹਦੀ ਰੇਂਜ ਕਿੱਥੇ ਕੁ ਜਾਊਗੀ?
ਇਹ ਚਾਰ ਪੱਚੀ ਦਾ।
ਅੱਛਾ, ਚਾਰ ਲੱਖ ਪੱਚੀ ਦਾ, ਸੋਲਾਂ ਮਾਡਲ।
ਹਾਂਜੀ।
ਠੀਕ ਆ, ਟਾਇਰਾਂ ਦੀ ਕੰਡੀਸ਼ਨ ਵਗੈਰਾ ਬਿਲਕੁਲ ਓਕੇ ਆ ਜਮਾ, ਹਨਾ?
ਓਕੇ, ਟਾਇਰ ਨਵੇਂ ਵਰਗੇ।
ਤੇ ਅੱਗੇ ਆ ਗਿਆ ਆਰ ਐਕਸ ਸੱਠ ਦਾ, ਹਨਾ?
ਹਾਂਜੀ, ਇਹ ਗਿਆਰਾਂ ਮਾਡਲ।
ਅੱਛਾ, ਦੋ ਹਜ਼ਾਰ ਗਿਆਰਾਂ ਮਾਡਲ, ਸੋਲਾਂ ਟਾਇਰਾਂ ਵਿੱਚ, ਪਾਵਰ ਸਟੀਅਰਿੰਗ, ਤਕਰੀਬਨ ਸਾਰੀ ਪਾਵਰ ਸਟੀਅਰਿੰਗ ਅੱਜ, ਹਨਾ?
ਹਾਂਜੀ। ਸਾਰੇ ਸਾਰੇ ਪਾਵਰ।
ਠੀਕ ਆ, ਇਹ ਆ ਗਿਆ ਮਾਡਲ ਦੋ ਹਜ਼ਾਰ ਦੋ ਹਜ਼ਾਰ ਗਿਆਰਾਂ ਮਾਡਲ, ਇਹਦੀ ਰੇਂਜ ਕਿੱਥੇ ਕੁ ਜਾਜੂ ਜੀ?
ਇਹ ਗਿਆਰਾਂ ਮਾਡਲ। ਇਹ ਤਿੰਨ ਲੱਖ ਸੱਤਰ ਹਜ਼ਾਰ ਦਾ।
ਅੱਛਾ, ਤਿੰਨ ਲੱਖ ਸੱਤਰ ਹਜ਼ਾਰ ਦਾ। ਇਹਦੇ ਤੇ ਫਿਰ ਲੋਨ ਹੋ ਜਾਊਗਾ?
ਨਹੀਂ, ਗਿਆਰਾਂ ਨਹੀਂ, ਬਾਰਾਂ ਤੇ ਲੋਨ ਹੁੰਦਾ, ਬਾਰਾਂ ਤੋਂ ਉੱਪਰ ਵਾਲਾ।
ਠੀਕ ਹੈ, ਦਸ ਸਾਲ ਤੋਂ ਉੱਪਰ ਉਹਨਾਂ ਤੇ ਲੋਨ ਚੱਲਦਾ।
ਨਹੀਂ, ਬਾਰਾਂ ਤੋਂ ਉੱਪਰ ਵਾਲਾ।
ਠੀਕ ਹੈ, ਠੀਕ ਹੈ। ਤੇ ਅੱਗੇ ਆ ਗਿਆ ਫਿਰ ਸੱਤ ਸੌ ਪੰਜਾਹ ਦਾ ਜੀ।
ਇਹ ਨੌ ਮਾਡਲ ਹੈ।
ਅੱਛਾ, ਇਹ ਨੌ ਮਾਡਲ, ਇਹਦੀ ਰੇਂਜ ਕਿੱਥੇ ਕੁ ਆ ਗਈ ਜੀ?
ਇਹ ਦੇ ਦਾਂਗੇ ਆਪਾਂ ਦੋ ਲੱਖ ਸੱਤਰ ਹਜ਼ਾਰ।
ਅੱਛਾ, ਦੋ ਸੱਤਰ ਦਾ, ਦੋ ਹਜ਼ਾਰ ਨੌ ਮਾਡਲ।
ਹਾਂਜੀ, ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ।
ਅੱਛਾ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ।
ਹਾਂ
ਸੋ ਕੰਡੀਸ਼ਨ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਹੈਗਾ।
ਹਾਂਜੀ
ਤੇ ਬਾਕੀ ਗੱਲ ਕਰੀਏ ਰੇਟ ਦੀ ਆਪਾਂ, ਰੇਟ ਵੀ ਬਿਲਕੁਲ ਜੈਨੂਅਨ ਜਾ ਗਿਆ ਦੋ ਲੱਖ ਸੱਤਰ ਹਜ਼ਾਰ। ਤੇ ਅੱਗੇ ਯਾਰ ਜੌਂਡੀਅਰ ਆ ਗਿਆ ਤਰਵੰਜਾ ਦਸ, ਇਹ ਵੀਰ ਕਿਹੜਾ ਕਿਹੜਾ ਮਾਡਲ ਹੈ ਜੀ?
ਹਾਂਜੀ ਹਾਂਜੀ। ਇਹ ਇਹ ਅਠਾਰਾਂ ਮਾਡਲ ਹੈ ਜੀ, ਟੌਪ ਮਾਡਲ।
ਅੱਛਾ, ਪਹਿਲੇ ਓਨਰ ਆ ਜਾਵਾਂ?
ਹਾਂ, ਫਸਟ ਓਨਰ।
ਫਸਟ ਓਨਰ, ਦੋ ਹਜ਼ਾਰ ਅਠਾਰਾਂ ਮਾਡਲ। ਤੇ ਇਹਦੀ ਆਪਾਂ ਗੱਲ ਕਰੀਏ ਵੀ ਚੱਲਿਆ ਚੁੱਲਿਆ ਵਾ ਕਿੰਨਾ ਹੈਗਾ ਜੀ?
ਇਹ ਚੱਲਿਆ ਹੋਇਆ ਚੌਵੀ ਸੌ ਘੰਟਾ ਚੱਲਿਆ।
ਅੱਛਾ, ਚੌਵੀ ਸੌ ਘੰਟਾ ਜਮਾ ਪਹਿਲੇ ਓਨਰ ਦਾ ਚੱਲਿਆ ਵਾ।
ਹਾਂ, ਫਸਟ ਓਨਰ।
ਠੀਕ ਹੈ, ਚੱਲਿਆ ਬਾਈ ਕੰਡੀਸ਼ਨ ਦੇਖ ਕੇ ਵੀ ਕੱਲੀ ਬਾਹੀ ਦੀ ਲੱਗਦਾ ਜਮਾਂ।
ਵਾਹੀ ਦੇ ਚੱਲੇ ਸਾਰੇ ਟਰੈਕਟਰ, ਵਾਹੀ ਵਾਲੇ ਆਪਣੇ।
ਠੀਕ ਹੈ, ਇਹਦੀ ਰੇਂਜ ਵੀਰ ਕਿੱਥੇ ਕੁ ਜਾ ਜੂਗੀ?
ਇਹ ਪੰਜ ਲੱਖ ਪਚਾਸੀ ਹਜ਼ਾਰ।
ਅੱਛਾ, ਪੰਜ ਪਚਾਸੀ ਦਾ, ਦੋ ਹਜ਼ਾਰ ਅਠਾਰਾਂ model, P B number, first owner.
ਹਾਂਜੀ ਹਾਂਜੀ, ਸਾਰੇ ਪੰਜਾਬ ਨੰਬਰ ਹੀ।
ਠੀਕ ਠੀਕ ਹੈ। ਹੁਣ ਜਿੰਨੇ ਟਰੈਕਟਰ ਖੜੇ ਆ, ਇਹਨਾਂ ਦੇ ਆਪਣੇ ਕੋਲ ਲੋਨ ਵਗੈਰਾ ਜੇ ਕੋਈ ਸੀਗਾ, ਕਲੀਅਰ ਹੋ ਕੇ ਕਾਪੀਆਂ ਘਰੇ ਆਈਆਂ ਵੀ ਆ?
ਕਾਪੀ ਕਾਗਜ਼ ਦੀ ਆਪਣੀ ਗਾਰੰਟੀ ਹੋ ਅਗਲੇ ਦੇ ਨਾਮ ਹੋਣ ਤੱਕ।
ਠੀਕ ਹੈ, ਠੀਕ ਹੈ।
ਤੇ ਰੇਟ ਬਸ ਆਪਣੇ ਵੱਲੋਂ ਫਿਕਸ ਹੀ ਹੁੰਦੇ ਆ, ਬਾਹਲੀ ਬਾਤ ਘੱਟ ਨਹੀਂ ਹੁੰਦੀ।
ਠੀਕ ਆ, ਜੇ ਕੋਈ ਵੀਰ ਕੱਚ ਕਟਾਉਣ ਉਹ ਆਪਾਂ ਟਰੈਕਟਰ ਵਗੈਰਾ ਘੱਟ ਵੀ ਲਵਾਂਗੇ। ਤੇ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਆਪਣਾ ਨੰਬਰ ਹੈਗਾ ਚੁਰਾਨਵੇਂ ਇੱਕ ਛਿਹੱਤਰ ਉੱਨੀ ਤਿੰਨ ਚਾਰ।
ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਵਪਾਰ ਦਾ ਕੰਮ ਆ। ਜਦ ਮਰਜ਼ੀ ਪਹੁੰਚੋ। ਮੈਂ ਆਪਣੇ ਪਿੰਡੋਂ ਹੀ ਵੀਡੀਓ ਕਵਰ ਕਰੀ ਆ। ਵਧੀਆ ਪੰਜਾਂ ਦਾ ਸਾਫ ਸੁਥਰਾ ਕੰਮ ਆ। ਜਦ ਮਰਜ਼ੀ ਇੱਥੇ ਤੁਸੀਂ ਪਹੁੰਚੋਗੇ, ਲਗਭਗ ਪੰਜ ਸੱਤ ਟਰੈਕਟਰ ਵੀਰਾਂ ਕੋਲੇ ਹਰ ਵਕਤ ਹਾਜ਼ਰ ਹੁੰਦੇ ਹੈਗੇ। ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ ਵੀਡੀਓ ਦੇ।